ਲਿਆ ਕੇ ਦੇ ਉਧਰੋਂ। ਇੱਧਰ ਤਾਂ ਖਾਲੀ ਪਈ ਹੈ ਬੋਤਲ।
ਆ ਕਰਨ ਧੁੱਪੇ ਕਰੀ। ਓਏ, ਧੁੱਪੇ ਕਰ ਲਗੇ ਮੰਜਾ।
ਗੋਡੇ 'ਚ ਬਹੁਤ ਸੀ।
ਤਾਂ ਖ- ਖਿੱਚ ਲਾ ਤਾਂ ਨੂੰ।
ਚੱਪਣੀ।
ਤੇਲ ਮਾਰ ਲਾ, ਤਰਨ ਤਰਨ ਵਾਲਾ ਮਾਰ ਲਾ ਤੂੰ ਤੇ ਆਹੋ।
ਰਾਤ ਨੂੰ ਚੱਪਣੀ ਇਧਰੋਂ ਲੈ।
ਇਹ ਨਾ ਐ ਘਰ ਬੀਬੀ ਬਹਿ ਕੇ ਆਵੇ, ਐ ਇਹ ਐ ਗੋਡਾ ਐ ਐ ਐ ਵੇਖੀ।
ਆ ਚੱਪਣੀ ਦੋ।
ਉਹ ਦੋ ਦੀ ਤੇਰੀ ਚੱਪਣੀ ਤੇਰੀ।
ਇੱਥੋਂ ਕੀ ਲਿਆਵੇਂਗਾ? ਇੱਧਰ ਤਾਂ ਬੋਤਲ ਖਾਲੀ ਪਈ ਆ।
ਆਵੇ।
ਬੰਦ ਕਰ ਯਾਰ, ਕੀ ਯਾਰ ਭਰੀ ਜਾਂਦੇ ਵਿੱਚ।
ਚੱਲੀ ਜਾਣ ਦੇ, ਕਰੀ ਜਾਣ ਦੇ ਜਿਹੜਾ ਕੁਛ ਕਰਦਾ ਹੈ।
ਉਹ ਨਹੀਂ, ਮੈਂ ਉਹ ਤੇਰੇ ਵਾਲੇ ਉਹਦੇ ਨਾਲ ਭੈਣ ਦਾ ਮਾੜਾ ਜਿਹਾ।
ਲਿਆ ਕੋ ਖਾਣ ਨੂੰ ਭੁੱਖ ਲੱਗੀ।
ਕੋਈ ਨਹੀਂ ਨਾ ਖਾਣ ਨੂੰ।
ਆਉਂਦੇ ਆ।
ਰਸ ਪੁੱਛ।
ਚਾਹ ਦੀ ਚੀਜ਼ ਲਿਆ ਕੋ।
ਉਹ ਮੰਜੇ ਡਾਲੋ।
ਉਹ ਕਹਿੰਦੇ ਰੋਟੀ ਖਾਣੀ ਆ, ਆ ਜਾਓ ਫਿਰ ਭਾਈ।
ਮੈਨੂੰ ਵੀ ਲਿਆ ਦੇ।
ਭਾਈ ਓਏ ਆ ਜਾਓ ਯਾਰ।
ਜਾਂ ਦੋ ਰੋਟੀਆਂ ਲੈ। ਰਾਤ ਭਰਾਵਾ ਦੋ ਵਜੇ ਉੱਠ ਕੇ ਗੁਰਦੁਆਰੇ ਛੇ ਛੇ ਸੱਤ ਸੱਤ ਰਾੜੀਆਂ ਤੱਤੀਆਂ ਕਰਕੇ ਘਿਓ ਲਾ ਕੇ ਚਾਰ ਵਜੇ ਤੇਰਾ ਕਰਾਤਾ ਰਾਤ।
ਤੇ ਕਾਹਦੇ ਨਾਲ ਖਾਣੀ ਹੁਣ?
ਲਿਆ ਕਾਹਦੇ ਨਾਲ? ਚਾਰ ਕੇ ਨਾਲ ਹੀ ਦੇ ਅੰਬ ਦਾ ਤੇ ਨਿੰਬੂ ਦਾ ਮਿਕਸ ਕਰਕੇ ਵਿੱਚ ਘਿਓ ਪਾ ਕੇ ਮਿਰਚਾਂ ਹੁੰਦੀਆਂ। ਨਹੀਂ ਲੋ।
ਲਿਆ ਮੁੰਡਾ ਰੋਟੀ।
ਰਾਤ ਨੂੰ ਉੱਠ ਕੇ ਰੋਟੀ ਖਾਂਦੇ?
ਪਏ ਨਹੀਂ, ਅਸੀਂ ਠਾਉਣੇ ਸੀ ਬਾਬੇ ਪਾਠੀ ਠਾਉਣੇ ਸੀ ਰਾਤ, ਪਏ ਨਹੀਂ ਰਾਤ ਤਾਂ। ਜੋ ਕੇ ਵੀ ਗਿਆ ਉਦੋਂ ਤਾਂ ਅਸੀਂ ਜਾਗਦੇ ਫਿਰਦੇ ਸੀ।
ਇੱਕ ਤੁਹਾਨੂੰ ਦੱਸ ਦਿੰਦਾ, ਜਦੋਂ ਕੰਮ ਤਾਂ ਆਪਣੇ ਨਾਲ ਆਪਾਂ ਨੂੰ ਲੇਬਰ ਦੀ ਜਿੰਨੀ ਟਾਈਮ ਇਹ ਘਰ ਹੀ ਲੈਂਦਾ ਹੁੰਦਾ ਫਿਰ। ਉਹ ਵੇਲੇ ਝੋਨਾ ਲਵਾਤਾ ਨਾ ਇਹਨੇ।
ਉਹਨੂੰ ਕਹਦੋ ਮੁੰਡੇ ਕੁੜੀ ਨੂੰ।
ਉੱਥੇ ਮੰਜਾ ਡਾਹ ਲਿਆ।
ਉਹਨੇ ਹਾਂ ਅਮਰ ਪਾਸ।
ਫੋਨ ਬੰਦ ਆ ਉਹਦਾ। ਮੈਂ ਤਾਂ ਤੇਰੇ ਹਿਸਾਬ ਨਾਲ ਮੇਰਾ ਤਾਂ ਕਈਆਂ ਦਿਨਾਂ ਦਾ ਕਿਹਾ ਉਹਨੂੰ।
ਕਿਹਨੂੰ?
ਉਹਨੂੰ ਦੋਧਰ ਵਾਲਿਆਂ ਨੇ ਛੋਟਾ ਹਾਥੀ ਜਿਹਾ ਲੈ ਕੇ ਦਿੱਤਾ ਬਾਜ ਕੇ ਮੁੰਡੇ ਕੁੜੀ ਇਹਨੂੰ।
ਮੇਰਾ ਫੋਨ।
ਦਿੱਲੀ ਦਾ ਖਾਲੀ ਗਲਾਸ ਸੀ।
ਕੌਰ।
ਆਹ ਉਹ ਜਾ ਬੰਦੇ ਇੱਧਰ ਚੱਲੀ ਜਾਂਦੇ।
ਮੈਂ ਤਾਂ ਤੈਨੂੰ ਐ ਕਹਿਣਾ ਵੀ ਵੀ ਤੂੰ ਆਹ ਨਾ ਘੱਟ ਪੀਆ ਕਰ।
ਇੱਕੋ ਹੀ ਪੀਣੀ ਮੈਂ ਤਾਂ ਅੱਧਾ।
ਨਹੀਂ, ਤੇਰੀ ਆਹ ਇਹ ਯੂਰਿਕ ਐਸਿਡ, ਤੂੰ ਨਾ ਰਾਤ ਨੂੰ ਖੱਟਾ ਨਾ ਖਾਇਆ ਕਰ, ਇਹ ਯੂਰਿਕ ਐਸਿਡ ਆ ਇਹ ਜਿਹੜਾ ਗੋਡੇ ਆ।
ਤੇਜ਼ ਮੈਂ ਚਾਹ ਨਹੀਂ ਪੀਂਦੀ ਹੈਗੇ। ਨਾ ਆ ਚੱਪਣੀ ਦਊਗੀ, ਚੱਪਣੀ ਚ ਚਮਕਾਂ ਪੈਂਦੇ।
ਠੰਡੀ ਕਰਕੇ ਪੀਣ ਲੱਗੇ। ਮੈਂ ਕਿਤੇ ਕੱਢਣੀ ਆ।
ਲੈ ਲੈ ਲੈ।
ਦਾਲ ਨਾ ਲਿਆ ਦਾਂ।
ਨਹੀਂ।
ਲੈ ਲੈ ਦਿੱਲੀ।
ਬਾਈ ਰੋ ਬਾਈ ਰੋਟੀ ਖਾਣੀ ਆ?
ਚਾਰ
ਲੈ ਲੈ ਲੈ।
ਮੈਂ ਤਾਂ ਨਹੀਂ ਖਾਣੀ ਬਾਈ।
ਚਾਰ।
ਤੇ ਬਾਈ ਉਹਨਾਂ ਨੂੰ ਫੋਨ ਲਾ ਕੇ ਪੁੱਛ ਕੇ ਉਹ ਬਾਈ ਕੇ ਵਾਲਿਆਂ ਨੂੰ ਕੀ ਕਹਿੰਦੀ ਆ?
ਕਿਹਨੂੰ? ਉਹ ਹਜੇ ਬੰਦ ਆ।
ਰੀਮੈਕਸ।
ਬੰਦ ਹੈ ਜੀ।
ਹਾਂ, ਫੋਨ।
ਜਨਤਾ ਵਾਹਵਾ ਹੁੰਦੀ ਆ ਉਹ।
ਉਹਨਾਂ ਕੋਲ ਛੋਟਾ ਹਾਥੀ ਲੈ ਦਿੱਤਾ ਉਹਨੂੰ ਦੋਧਰ ਦੇ ਬੰਦੇ ਨੇ ਕਿਸੇ ਨੇ।
ਅੱਛਾ।
ਹਾਂ।
ਮੰਡੀਰਾਂ ਤੋਂ ਆਇਆ ਬਈ?
ਇੱਥੋਂ ਆਇਆ।
ਤੇ ਮੰਡੀਰੀ ਬਹੂ ਤਾਂ ਨਹੀਂ ਹੁਣ?
ਹੂੰ। ਉਹ ਹੀ ਅਜੇ ਕੋਈ ਇੱਕ ਹੀ ਗਾਂ ਯਾਰ।
ਉਹ ਬੁੱਢੀ ਜੀ ਆ।
ਬੁੱਢੀ ਆ, ਭੈਣ ਨਾਲ ਤੁਰਦੀ ਆ ਵਿਚਾਰੀ, ਕੋਠੀ ਖਾਈ ਜਾਂਦੀ ਆ। ਉਹ ਰਾਤ ਤੋਂ ਲੈ ਚਾਰ ਬਾਰ ਆਈ ਕਰ।
ਲੈ।
ਜਾ ਕੇ ਤੇ ਉਹ ਗੜਬੀ ਚ ਪਰਾਂ ਪਈ ਆ, ਉਹ ਉਹਨਾਂ ਦੀ ਆ।
ਮੱਖਣੀ ਲੈਣੀ?
ਵੇਖ ਲਓ, ਜੇ ਤਾਂ ਘੱਟ ਆ ਉਹਨਾਂ ਨੂੰ ਘੱਟ ਦਾ ਸਰ ਜੂ, ਘੱਟ ਦੇ ਦਿਓ ਉਹਨਾਂ ਨੂੰ।
ਨਹੀਂ ਨਹੀਂ, ਉਹ ਨਹੀਂ ਘੱਟ ਪੀਂਦਾ ਤਾਂ ਕਹਿੰਦੇ ਗੜ।
ਨਹੀਂ ਨਹੀਂ, ਘੱਟ ਹੀ ਪੀਂਦੇ ਆ ਉਹ ਚਾਹ। ਇਹ ਤਾਂ ਬਾਹਲੀ ਆ।
ਕੇਪੀ ਨੇ ਵੀ ਆਉਣਾ, ਰਾਣੀ ਨੇ ਪੀਣੀ ਆ। ਅੱਜ ਰੋਟੀ ਸਵੇਰ ਦੀ ਨੇ ਨਾ ਖਾਧੀ।
ਸੁਬਾਹ ਦਾ ਖਾਧੀਆਂ ਚਾਰ ਵਜੇ।
ਤੇ ਇੱਥੇ ਲਾ ਤੇਲ। ਤੁਸੀਂ ਐਂ ਕਰੋ, ਕੋਈ ਪਰਾਲੀ ਦਾ ਪਤਾ ਕਰੋ, ਕੋਈ ਥਾਂ ਵੇਖੋ ਇੱਧਰ ਤੇ।
ਉਹ ਰਾਜੂ ਨੂੰ
ਸ਼ੌਕ ਹੁੰਦਾ ਵਾ ਥੋੜਾ ਜਿਹਾ ਥਾਂ ਖੁੱਲਾ ਡੁੱਲਾ ਹੋਵੇ ਫਿਰ।
ਪਤੰਦਰਾ ਸਾਲ ਦਾ ਢਾਈ ਲੱਖ ਰੁਪਈਆ ਆਉਂਦਾ ਵਾ, ਚਾਰਾਂ ਕਿੱਲਿਆਂ ਦਾ ਮਾਮਲਾ।
ਸਹੀ ਗੱਲ ਹੈ। ਹਾਂਜੀ।
ਚਾਰ ਕਿੱਲੇ ਪੈਲੀ ਦੇ ਹੀ ਲੈ ਲਏ।
ਇਹ ਇਦਾਂ ਹੀ ਕਹਿੰਦੇ ਨਾ, ਰਾਜਸਥਾਨ ਚ ਪੈਲੀਆਂ ਬਰਾਨੀ ਜੀਆਂ ਨੀ ਪਈਆਂ ਹੋਈਆਂ ਜਿਹੜੀਆਂ, ਤੇ ਉਧਰ ਵੀ ਇਹ ਸਿਸਟਮ ਉਹਨਾਂ ਨੇ ਕੀਤਾ ਵਾ, ਉਹ ਸੋਲਰ ਲਾਏ ਆ।
ਹੂੰ
ਉਹ ਕਹਿੰਦੇ ਤੀਹ ਹਜ਼ਾਰ ਰੁਪਈਆ ਦਿੰਦੇ ਮਹੀਨੇ ਦਾ, ਕਿੱਲੇ ਦਾ।
ਹੂੰ ਅੱਛਾ ਅੱਛਾ।
ਵਿੱਘੇ ਬੋਲ ਦਿੰਦੇ ਉਧਰ ਖਰੇ।
ਹੂੰ, ਵਿੱਘੇ ਚੱਲਦੇ ਪੰਜਾਂ ਕਨਾਲਾਂ ਦਾ।
ਵਿੱਘੇ ਚੱਲਦੇ ਆ ਨਾ। ਹਾਂ, ਤੇ ਉਹ ਕਹਿੰਦੇ ਵੀ ਤੀਹ ਹਜ਼ਾਰ ਰੁਪਈਆ ਮਹੀਨੇ ਦਾ ਦਿੰਦੇ ਆ। ਲੋਕਾਂ ਨੇ ਵੀਹ ਵੀਹ ਕਿੱਲੇ ਠੇਕੇ ਦਿੱਤੀ ਹੋਈ ਪੈਲੀ ਉਧਰ ਉਹਨਾਂ ਨੇ, ਤੇ ਕੰਟਰੈਕਟ ਕੰਟਰੈਕਟ ਕੀਤਾ ਉਹਨਾਂ ਨਾਲ।
ਹੂੰ। ਅੱਛਾ। ਹੂੰ।
ਕੈਪਟਨ ਆ ਜਾ। ਹੁਣ ਲੱਗ ਕੇ ਚੱਲੇ ਵਧੀਆ, ਨੁਕਸਾਨ ਤਾਂ ਬਹੁਤ। ਕਿਧਰੇ ਰੂੜੀ ਚਕਾ, ਫਿਰ ਇੱਧਰ ਲਾ, ਫਿਰ ਇੱਧਰੋਂ ਫੇਰ ਉੱਧਰ।
ਚੱਲਦੇ ਤਾਂ ਵਧੀਆ ਜੀ ਇੱਥੇ, ਜਿਵੇਂ ਤੁਹਾਡੇ ਮੇਨ ਧੁੱਪ ਦੀ ਹੁੰਦਾ ਗੱਲ, ਧੁੱਪ ਵਧੀਆ ਪੈਂਦੀ, ਚੜ੍ਹਦੀ ਲੈਂਦੀ।
ਬੜੇ
ਆਹ।
ਸਰੀਆ ਸਰੀਆ ਸਰੀਆ।
ਆਵੇ ਪਏ। ਅੱਛਾ ਹੈਗੇ ਇੱਧਰ।
ਉਹਨਾਂ ਨੂੰ ਮੇਨ ਆ ਨਿਸ਼ਾਨੀ ਜਿਹੀ ਫੋਟੋ ਜਾਣੀ ਚਾਹੀਦੀ ਹੁੰਦੀ ਆ ਵੀ ਮਾਰਕਾ ਲੱਗ ਗਿਆ ਵਾ।
ਅੱਛਾ। ਹੂੰ।
ਫਿਰ ਉਹ ਟੋਏ ਵਾਲਿਆਂ ਨੂੰ ਫੇਰ ਭੇਜ ਦੇ। ਹੁਣ ਦੋਨੇ ਫੀਤੇ ਕੱਢ ਦੋ ਉਧਰੋਂ ਜਾ ਕੇ। ਜਿਵੇਂ ਤਿਲਕਣ ਦਾ ਐ ਨਾ, ਇਹਨੇ ਗਾਂਹ ਜਾ ਕੇ ਵੱਡੀ ਹੋ ਕੇ ਬਹੁਤ ਫੇਲਰਨਾ ਹੁੰਦਾ।
ਹਾਂ ਦੇ ਜੀ, ਕਿਵੇਂ ਬੈਠੀ ਆ? ਗਰਮੀ ਆ ਗਈ ਹੈ ਨਾ, ਬਸ ਹੱਥ ਜਿਹਾ ਖਲਾ ਲਾਂ, ਫਿਰ ਨਵਾਉਂਗੀ ਤੁਹਾਨੂੰ ਤਿੰਨਾਂ ਨੂੰ ਹੀ। ਵਿਚਾਰਿਆਂ ਨੂੰ, ਇਹਨਾਂ ਨੂੰ ਵੀ ਗਰਮੀ ਲੱਗਦੀ ਆ। ਇਹਨਾਂ ਦੀ ਵੀ ਜਗ੍ਹਾ ਬਦਲਾਉਨੇ ਆ ਬਸ ਇੱਕ ਅੱਧਾ ਦਿਨ। ਅੱਜ ਸਵੇਰੇ ਧੁੰਦ ਬਹੁਤ ਪੈ ਗਈ ਸੀਗੀ। ਅੱਜ ਤਾਂ ਡਿਊਟੀ ਮੇਰੇ ਸੋਨਾ, ਮੇਰੇ ਸੋਨਾ। ਸਿਰ ਤੇ ਤਾਂ ਬੰਨ ਲੈਂਦਾ ਸਾਫਾ ਸੂਫਾ। ਉਹ ਤਾਂ ਕਹਿੰਦੇ ਹਜੇ ਸਾਨੂੰ ਅੱਧਾ ਪੌਣਾ ਘੰਟਾ ਲੱਗੂਗਾ ਗਾਈਆਂ, ਕਹਿੰਦੇ ਨਹਿਰ ਤੇ ਛੱਡ ਕੇ ਆਵਾਂਗੇ ਪਸ਼ੂ। ਵੇਲਾ ਐਡੀ ਸੀਲ ਆ ਗਾਂ, ਆਰਾਮ ਨਾਲ ਖੜੀ ਆ ਆਪੇ ਹੀ। ਲੈ ਉਹ ਦੂਜੀ ਦੇ ਥਣ ਧੋਈ ਜਾਂਦਾ ਹਰ। ਆਈ ਹੁੰਦੇ ਆ ਕੰਮ ਤਾਂ ਫਿਰ ਰਲ ਮਿਲ ਕੇ, ਆਏ ਨਹੀਂ ਵੀ ਅੱਗੇ ਕਰਨ ਕਵਰਪ੍ਰੀਤ ਵਿਚਾਰਾ ਚੋਂਦਾ ਹੁੰਦਾ। ਅੱਜ ਫਿਰ ਕਰਨ ਨੂੰ ਮੈਂ ਕਿਹਾ, ਮੈਂ ਕਿਹਾ ਪੁੱਤ ਉਹ ਖੇਤ ਗੇੜਾ, ਕਣਕ 'ਚ ਨਾ ਵੜ ਜਾਂਦੀਆਂ ਗਾਈਆਂ, ਅਵਾਰਾ ਪਸ਼ੂ, ਦੋ ਕਿਆਰੇ ਤਾਂ ਜਮਾਂ ਖਾ ਗਈਆਂ। ਤੇ ਕੇਪੀ ਹੁਣੀ ਤਾਂ ਗਏ ਸੀ ਖਾਲਾ ਕੱਢਣ, ਜਦ ਨੂੰ ਉਹ ਮੁੜਨ ਲੱਗੇ ਉਦੋਂ ਨੂੰ ਗਾਈਆਂ ਆ ਗਈਆਂ, ਫਿਰ ਭਜਾਉਣ ਲੱਗ ਗਏ ਉੱਥੇ। ਹੁਣ ਨਹਿਰ ਤੇ ਛੱਡ ਕੇ ਆਉਣਗੇ। ਇਹਨੂੰ ਮੈਂ ਕਿਹਾ ਤੂੰ ਹੁਣ ਧਾਰਾਂ ਚੋ, ਕੰਮ ਤਾਂ ਰਲ ਮਿਲ ਕੇ ਹੀ ਹੁੰਦੇ। ਸਾਫਾ ਲਵੇਟ ਲੈਂਦਾ ਪੁੱਤ ਸਿਰ ਤੇ। ਚੋਈਆਂ ਗਈਆਂ ਹਾਂ ਇੱਧਰ ਦੋ ਹੈ ਹੈ ਕਰਨ ਦੁੱਧ ਪਾਇਆ ਹੀ ਨਹੀਂ ਡਰਮ ਚ ਓਏ।
ਦੋਵਾਂ ਦਾ ਪਾਉਣਾ।
ਅੱਛਾ, ਕਿਹੜੀ ਕਿਹੜੀ ਚੋਲੀਆਂ?
ਪਹਿਲੀ ਤੇ ਆ ਦੂਜੀ ਆ।
ਅੱਛਾ, ਆਹ ਦੋਨੇ ਰਹਿ ਗਈਆਂ ਵਿਚਾਲੜੀਆਂ। ਗੱਗੇ ਦੀ ਮੰਮਾ ਨੂੰ, ਗੱਗੇ ਨੂੰ ਨਹੀਂ ਦੁੱਧ ਪਿਆਉਣਾ ਗੱਗੇ ਨੇ? ਹੂੰ ਮੌਸਮ ਜਿਹਾ ਪੂਰਾ ਹੀ ਹੋ ਗਿਆ ਗਰਮੀ ਵਾਲਾ ਲੱਗਦਾ। ਅੱਜ ਸਵੇਰੇ ਤਾਂ ਧੁੰਦ ਸੀਗੀ, ਹੁਣ ਇਹਨਾਂ ਨੂੰ ਵੀ ਵਿਚਾਰੀਆਂ ਨੂੰ ਨਵਾਵਾਂ ਨਵੂਵਾਂਗੇ। ਬਾਈਆਂ ਦੀ ਮੈਨੂੰ ਲੱਗਦਾ ਸਵੇਰ ਦੀ ਦਿਹਾੜੀ ਲੱਗੂਗੀ, ਹਜੇ ਪਾਈਪਾਂ ਬਹੁਤ ਪਈਆਂ। ਦੇਖੋ ਲੱਗੇ ਪਏ ਚਾਰ ਨੂੰ ਨਾ ਠੱਲ ਜੀ ਪੈ ਗਈ ਹਰੇ ਨਾਲ। ਹੁਣ ਉਦੋਂ ਦੀ ਆ ਮੈਨੂੰ ਲੱਗਦਾ ਤਿੰਨ ਦਿਨ ਹੋ ਗਏ ਗੰਢ ਖੋਲੀ ਨੂੰ, ਸੱਜਰਾਂ ਨੂੰ ਹੀ ਪਾਉਨੇ ਆ। ਹੁਣ ਜਦੋਂ ਡੇਕ ਪੱਟਣ ਲੱਗੇ ਅਮਰੂਦ ਵੀ ਕਢਾ ਦੇਣਾ ਆਹ, ਫਿਰ ਹੌਲੀ ਹੌਲੀ ਕਰਦੇ ਆ। ਜਿਹੜੇ ਆਪਦੇ ਹੱਥੀਂ ਕਰਨ ਵਾਲੇ ਉਹ ਤਾਂ ਕਰਾਂਗੇ ਨਾ, ਖਰਚੇ ਵਾਲੀ ਦੀ ਤਾਂ ਫੇਰ ਛਿੰਝੜੀ ਛੇੜਾਂਗੇ। ਆਲੂ ਉਲੂ ਪੱਟ ਕੇ ਇਹਨੂੰ ਵੇਖ ਵੇਖ ਤਾਂ ਮੈਨੂੰ ਇੰਨੀ ਖਹਿ ਚੜ੍ਹਦੀ ਆ ਨਾ ਇੱਥੇ ਵੀ ਸੁੱਕੇ ਪਏ ਆ ਬੂਟੇ ਜੇ ਉੱਤੋਂ ਵੱਢ ਦੋ, ਘਾਹ ਪੱਟ ਦੋ, ਨਿੱਤ ਰੌਲਾ ਪਾਉਣੀ ਆ, ਨਿੱਤ ਰੌਲਾ ਪਾਉਣੀ ਆ। ਬਸ ਆਈ ਆ, ਆਪ ਤੋਂ ਬਿਨਾਂ ਕਿੱਥੇ
ਨਹੀਂ ਕੋਈ ਨੀ, ਮੰਜੇ ਮੁੰਜੇ ਕਰਤਾ ਆਇਆ ਮੈਂ ਤਾਂ।
ਹੈਂ।
ਮੰਜੇ ਕਰਕੇ ਮਸ਼ੀਨ ਕਰਤੀ, ਟੇਡੀਆਂ ਧੋਤੀ ਸੀ। ਤੇਲ ਤਾਂ ਮੈਂ ਬੰਨਣਾ ਹੀ ਆ।
ਇੱਥੇ ਸੀਗੀ ਸੋਫੇ ਤੇ ਖਣੀ ਗਰਮ ਪੱਟੀ ਜੀ। ਆਏ ਹਾਏ, ਲੋ ਜੀ।
ਭਲਾ ਨਿੰਮ ਵੀ ਪਾ ਲਈ ਵਿੱਚ, ਨਿੰਮ ਵੀ ਫਰਕ ਨਹੀਂ ਹੁੰਦੀ।
ਹੈਂ? ਹਾਂ,
ਨਿੰਮ ਵੀ ਪਾ ਲਈ, ਫਟਕੜੀ ਵੀ ਪਾ ਲਈ, ਮਾੜਾ ਜਿਹਾ ਨੂਣ ਵੀ, ਸਰੋਂ ਦਾ ਤੇਲ।
ਸਵੇਰੇ ਕਰਾਂਗੇ। ਲਾ
ਹਾਂ, ਤੇ ਕੋਰਨ ਆਰਾਮ ਆ ਜਾਊਗਾ।
ਵੀ ਇੰਨੇ ਦਿਨ ਤਾਂ ਜਿਹਦਾ ਟੁੱਟਿਆ ਹੋਵੇ ਉਹ ਨਹੀਂ ਬੰਨ ਕੇ ਰੱਖਦਾ, ਕਿਵੇਂ ਬਦਗਾ ਬਣਾਤੀ।
ਇਹਦੇ ਨਾਲ ਗਰਮੀ ਆਉਣ ਲੱਗ ਜਾਂਦੀ ਗੁੱਟ।
ਮੇਰਾ ਤਾਂ ਆਪ ਬਾਂਹ ਹੀ ਵੇਖ ਤਾਂ ਸਹੀ, ਮੈਂ ਤਾਂ ਅਲਮਾਰੀ ਲਾ ਕੇ ਪੱਟੀ ਜੀ ਕਿਧਰੇ।
ਹਾਂ, ਤੂੰ ਬਾਹਲਾ ਹਿਲਾ ਲਾਵੇ।
ਨਹੀਂ ਨਹੀਂ, ਮੈਂ ਗਰਮ ਪੱਟੀ ਬਸ ਲਵੇਟਦੀ ਆ ਮਾੜਾ ਜਿਹਾ।
ਗਰਮ ਹੈਗੀ ਆ?
ਹਾਂ, ਇੱਥੇ ਪਈ ਸੀਗੀ ਅੱਗੇ ਜਿਹੜੀ ਪਹਿਲਾਂ ਗਰਮ ਪੱਟੀ ਬੰਨ੍ਹਦੀ ਉਹੀ ਬੰਨ ਲੈਣੀ।
ਪਈ ਆ।
ਸੋਫੇ ਤੇ ਸੀਗੀ ਇੱਥੇ, ਵੇਹਨੀ ਆ, ਕੋਈ ਨਹੀਂ।
ਹਾਂ, ਦੋ ਦਿਨ ਤੋਂ
ਹੋ ਸਕਦਾ ਸਵੇਰੇ ਟਕੋਰ ਨਾ ਹੋ ਜੇ ਠੀਕ।
ਵਾਹ।
ਮੈਂ ਤਾਂ ਤੱਤਾ ਤੱਤਾ ਪਾਣੀ ਪਾ ਕੇ ਉੱਤੋਂ ਲਾਤੀ ਸਾਰੀ। ਪਹਿਲਾਂ ਇਹਦੇ ਕੋਲੇ ਬਾਰਾਂ ਤੇਰਾਂ ਸੌ ਦੇ ਦੇ ਕੇ ਆਂਦਾ, ਹੁਣ ਕਟਵਾਉਣ ਜਾਣਾ ਸੀ ਫੇਰ ਪੰਜ ਸੱਤ ਸੌ ਨੂੰ ਥਾਂ ਕਰ ਦੇਣਾ ਸੀ। ਮੈਂ ਗੋਲੀਆਂ ਜਿਹੜੀਆਂ ਪਈਆਂ ਖਾ ਲਾਂਗੇ। ਇੰਨੀ ਗਰਮ ਦਵਾਈ ਖਾ ਖਾ ਕੇ ਮੇਰਾ ਤਾਂ ਬੁਰਾ ਹਾਲ ਹੋਇਆ ਪਿਆ। ਸਗੋਂ ਮੈਂ ਮੂੰਹ ਸਿਰ ਦੀ ਸੋਝੀ ਭੁੱਲ ਗਈ, ਹੱਥ ਕਾਹਦਾ ਬਣਾਇਆ ਉਸ ਗੱਲ।
ਚਲੋ ਜੀ, ਅੱਜ ਵਾਲੀ ਵੀਡੀਓ the and. ਹਜੇ ਦੋ ਚਾਰ ਦਿਨ ਨਾ ਭਾਰ ਨਾ ਚੱਕੂੰਗੀ ਤੇ ਟਕੂਰ ਟਕੂਰ ਕਰ ਲੂੰਗੀ, ਗਰਮ ਪੱਟੀ ਬੰਨੀ ਰੱਖੂੰਗੀ, ਕੋਈ ਨਹੀਂ ਹੋ ਜੂ ਸੱਟ। ਆਏ ਤਾਂ ਫਿਰ ਕੁਛ ਨਾ ਕੁਛ ਦੁਖੀ ਦੁਖੀ ਜਾਣਾ ਜਦੋਂ ਸਰਦਾ ਹੀ ਨਹੀਂ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਆਪਾਂ ਕਰਦੇ ਹਾਂ ਇੱਥੇ ਹੀ। ਮਿਲਦੇ ਹਾਂ ਕੱਲ ਨਵੇਂ ਬਲੌਗ ਦੇ ਨਾਲ, ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ।